Somnath ਮੰਦਰ ਵਿਖੇ ਆਇਆ ਸ਼ਰਧਾਲੂਆਂ ਦਾ ਹੜ੍ਹ। PM Modi ਨੇ ਵੀ ਕੀਤੀ ਸ਼ਿਰਕਤ। drone show ਰਿਹਾ ਖਿੱਚ ਦਾ ਕੇਂਦਰ। ਸੋਮਨਾਥ ਮੰਦਰ ਵਿਖੇ ਸੋਮਨਾਥ ਸਵੈਮਾਨ ਪੁਰਬ ਦੇ ਮੌਕੇ ਤੇ ਹਜ਼ਾਰਾਂ ਸ਼ਰਧਾਲੂਆਂ ਦਾ ਹੜ੍ਹ ਉਮੜ ਗਿਆ ਹੈ, ਜਿੱਥੇ ਦੇਰ ਸ਼ਾਮ ਨੂੰ ਪ੍ਰਧਾਨ ਮੰਤਰੀ Narendra Modi ਨੇ ਵਿਸ਼ੇਸ਼ ਤੌਰ ਤੇ ਸ਼ਿਰਕਤ ਕੀਤੀ। ਪ੍ਰਧਾਨ ਮੰਤਰੀ ਨੇ ਮੰਦਰ ਦੇ ਵਿੱਚ ਓਮਕਾਰ ਮੰਤਰ ਦਾ ਜਾਪ ਕੀਤਾ ਤੇ ਦਰਸ਼ਨ ਕੀਤੇ ਅਤੇ 3000 ਡਰੋਨਾਂ ਦੇ ਇੱਕ ਵਿਸ਼ਾਲ ਸ਼ੋਅ ਦਾ ਆਨੰਦ ਮਾਣਿਆ। ਇਸ ਡਰੋਨ ਸ਼ੋਅ ਦੇ ਵਿੱਚ ਭਗਵਾਨ ਸ਼ਿਵ, ਸ਼ਿਵਲਿੰਗ ਅਤੇ ਸੋਮਨਾਥ ਮੰਦਰ ਦੇ ਇਤਿਹਾਸ ਨੂੰ ਰੂਪ ਵਿੱਚ ਦਿਖਾਇਆ ਗਿਆ। ਇਹ ਪੁਰਬ ਮਹਿਮੂਦ ਗਜ਼ਨਵੀ ਦੁਆਰਾ ਮੰਦਰ ਤੇ ਕੀਤੇ ਗਏ ਹਮਲੇ ਦੇ 1000 ਸਾਲ ਪੁਰਾਣੇ ਹੋਣ ਦੀ ਯਾਦ ਦੇ ਵਿੱਚ ਮਨਾਇਆ ਜਾ ਰਿਹਾ ਹੈ। ਆਜ਼ਾਦੀ ਤੋਂ ਬਾਅਦ ਸਰਦਾਰ ਵੱਲਭ ਭਾਈ ਪਟੇਲ ਨੇ ਮੰਦਰ ਦੇ ਮੁੜ ਨਿਰਮਾਣ ਦੀ ਕੋਸ਼ਿਸ਼ ਕੀਤੀ ਸੀ ਅਤੇ 1951 ਦੇ ਵਿੱਚ ਇਸ ਨੂੰ ਸ਼ਰਧਾਲੂਆਂ ਲਈ ਖੋਲ੍ਹਿਆ ਗਿਆ ਸੀ। ਮੰਦਰ ਦੇ ਰਸਤਿਆਂ ਨੂੰ ਤ੍ਰਿਸ਼ੂਲ, ਓਮ ਅਤੇ ਡਮਰੂ ਦੇ ਆਕਾਰ ਦੀਆਂ ਲਾਈਟਾਂ ਅਤੇ ਫੁੱਲਾਂ ਨਾਲ ਸਜਾਇਆ ਗਿਆ ਹੈ। ਦੇਸ਼ ਦੇ ਵੱਖ-ਵੱਖ ਹਿੱਸਿਆਂ ਜਿਵੇਂ ਕਿ ਮੁੰਬਈ ਤੋਂ ਭਜਨ ਮੰਡਲੀਆਂ ਅਤੇ ਕਰਨਾਟਕ ਤੋਂ ਲੋਕ ਕਲਾਕਾਰ ਇਸ ਜਸ਼ਨ ਦੇ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਨੇ।